ਭੈਣ ਨਹੀਂ ਸੀ ਹੋਣ ਦਿੰਦੀ ਭਰਾ ਦਾ ਰਿਸ਼ਤਾ। ਭੈਣ ਨਹੀਂ ਚਾਹੁੰਦੀ ਸੀ ਕਿ ਮੇਰੇ ਭਰਾ ਦਾ ਵਿਆਹ ਹੋਵੇ। ਭੈਣ ਨੇ ਆਪਣੇ ਭਰਾ ਨਾਲ ਐਡਾ ਵੱਡਾ ਧੋਖਾ ਕੀਤਾ ਕਿ ਭਰਾ ਦਾ ਸਾਰਾ ਘਰ ਉੱਜੜ ਗਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਸ ਬਾਈ ਨਾਲ ਬਹੁਤ ਕੁਝ ਮਾੜਾ ਹੋਇਆ ਤੇ ਮਾੜਾ ਕਰਨ ਵਾਲੀ ਕੌਣ ਸੀਗੀ? ਸੱਕੀ ਭੈਣ। ਆਜੋ ਕਰਦੇ ਆਂ ਬਾਈ ਦੇ ਬਚਪਨ ਤੋਂ ਸ਼ੁਰੂਆਤ। ਬਾਈ ਕਹਿੰਦਾ ਮੇਰੇ ਫਾਦਰ ਸਾਹਿਬ ਦੇ ਕੋਲੇ ਪੰਜ ਕਿੱਲੇ ਜ਼ਮੀਨ ਦੇ ਸੀਗੇ ਤੇ ਅਸੀਂ ਦੋ ਭੈਣ ਭਰਾ ਸੀਗੇ। ਮੇਰੀ ਭੈਣ ਮੇਰੇ ਨਾਲੋਂ ਵੱਡੀ ਸੀਗੀ ਤੇ ਮੈਂ ਆਪਦੀ ਭੈਣ ਨਾਲੋਂ ਛੋਟਾ ਸੀਗਾ। ਮੈਂ ਲਗਭਗ ਆਪਦੀ ਭੈਣ ਨਾਲੋਂ ਸੱਤ ਅੱਠ ਸਾਲ ਛੋਟਾ ਸੀਗਾ। ਕਹਿੰਦਾ ਜਿਵੇਂ ਕਿ ਮੈਨੂੰ ਮੇਰੇ ਚਾਚੇ ਤਾਇਆਂ ਨੇ ਦੱਸਿਆ, ਮੈਨੂੰ ਉਵੇਂ ਪਤਾ ਕਿ ਜਦੋਂ ਮੇਰੀ ਮਾਂ ਤਿੰਨ ਕੁ ਮਹੀਨਿਆਂ ਦੀ ਪ੍ਰੈਗਨੈਂਟ ਹੁੰਦੀ ਆ, ਉਦੋਂ ਮੇਰੇ ਫਾਦਰ ਸਾਹਿਬ ਦੀ ਮੌਤ ਹੋ ਜਾਂਦੀ ਆ। ਤੇ ਜਦੋਂ ਕਹਿੰਦਾ ਮੇਰਾ ਜਨਮ ਹੁੰਦਾ, ਮੇਰੇ ਜਨਮ ਤੋਂ ਕਹਿੰਦਾ ਤਿੰਨ ਚਾਰ ਮਹੀਨਿਆਂ ਬਾਅਦ ਮੇਰੀ ਮਾਂ ਦੀ ਮੌਤ ਹੋ ਜਾਂਦੀ ਆ। ਘਰ ਦੇ ਵਿੱਚ ਅਸੀਂ ਇਕੱਲੇ ਦੋਵੇਂ ਭੈਣ ਭਰਾ ਰਹਿ ਜਾਂਦੇ ਆ। ਕਹਿੰਦਾ ਜਿਹੜੀ ਮੇਰੀ ਭੈਣ ਸੀਗੀ, ਉਹ ਲਗਭਗ ਮੇਰੇ ਤੋਂ ਅੱਠ ਕੁ ਸਾਲ ਵੱਡੀ ਸੀਗੀ। ਚਲੋ ਜੀ, ਚਾਚੇ ਤਾਇਆਂ ਦੇ ਘਰ ਨਾਲ ਨਾਲ ਸੀਗੇ। ਚਾਚੇ ਤਾਇਆਂ ਨੇ ਸਾਥ ਵੀ ਬੜਾ ਦਿੱਤਾ ਤੇ ਜੜ੍ਹਾਂ ਵੀ ਬੜੀਆਂ ਵੱਢੀਆਂ। ਕਹਿੰਦਾ ਚਲੋ ਜੀ, ਇੱਕ ਮੇਰਾ ਤਾਇਆ ਚੰਗਾ ਸੀਗਾ, ਉਹਨੇ ਚਲੋ ਜੀ ਕਹਿੰਦਾ ਸਾਨੂੰ ਗਲ ਨਾਲ ਲਾਇਆ ਤੇ ਸਾਡਾ ਗੁਜ਼ਾਰਾ ਹੁੰਦਾ ਰਿਹਾ। ਕਹਿੰਦਾ ਜਿਹੜੀ ਮੇਰੀ ਭੈਣ ਸੀਗੀ, ਇਹ ਮੇਰੇ ਸਾਹਾਂ 'ਚ ਸਾਹ ਲੈਂਦੀ ਸੀ। ਜੇ ਮੇਰੇ ਕੰਡਾ ਵੀ ਵੱਜ ਜਾਂਦਾ ਸੀ ਤਾਂ ਵੀ ਕਹਿੰਦਾ ਨਹੀਂ ਸੀ ਜਰਦੀ। ਮੈਂ ਹੈਗਾ ਸੀ ਕਹਿੰਦਾ ਚੌਦਾਂ ਕੁ ਸਾਲਾਂ ਦਾ, ਮੇਰੀ ਭੈਣ ਹੋ ਗਈ ਸੀ ਬਾਈਆਂ ਕੁ ਸਾਲਾਂ ਦੀ। ਉਦੋਂ ਮੇਰੀ ਭੈਣ ਦਾ ਕਹਿੰਦਾ ਵਿਆਹ ਹੋ ਚੁੱਕਾ ਸੀਗਾ। ਕਹਿੰਦਾ ਚਲੋ ਜੀ, ਮੈਂ ਘਰ 'ਚ ਇਕੱਲਾ ਰਹਿ ਗਿਆ ਚੌਦਾਂ ਕੁ ਸਾਲਾਂ ਦਾ। ਕਦੇ ਮੈਂ ਕਿਹੜੇ ਚਾਚੇ ਤਾਏ ਦੇ ਪੱਠੇ ਪਾ ਦਿਆ ਕਰਨੇ, ਕਦੇ ਕਿਹੜੇ ਚਾਚੇ ਤਾਏ ਦੇ ਪੱਠੇ ਪਾ ਦਿਆ ਕਰਨੇ, ਪੱਠੇ ਪਾ ਦਿਆ ਕਰਨੇ, ਉਹਨਾਂ ਨਾਲ ਕੰਮ ਕਰਾ ਲਿਆ ਕਰਨਾ, ਉਹਨਾਂ ਨੇ ਰੋਟੀ ਦੇ ਦਿਆ ਕਰਨੀ, ਰੋਟੀ ਖਾ ਲਿਆ ਕਰਨੀ। ਚਲੋ ਜੀ, ਰਾਤ ਨੂੰ ਆ ਕੇ ਕਹਿੰਦਾ ਨਹਾ ਧੋ ਕੇ ਆਪਦੇ ਘਰੇ ਸੌਂ ਜਿਆ ਕਰਨਾ। ਸਵੇਰੇ ਫੇਰ ਉੱਠਣਾ, ਫੇਰ ਚਾਚੇ ਤਾਏ ਦੇ ਕਿਸੇ ਬੂਹੇ ਅੱਗੇ ਜਾਣਾ, ਕਿਸੇ ਨੇ ਚਾਹ ਦੇ ਦਿਆ ਕਰਨੀ, ਉਹਨੇ ਕਹਿਣਾ ਸਾਡੇ ਖੇਤੋਂ ਪੱਠੇ ਵੱਢ ਲਿਆ, ਕਿਸੇ ਨੇ ਕਹਿਣਾ ਸਾਡਾ ਗੋਹਾ ਸਿੱਟ ਦੇ। ਕਹਿਣ ਦਾ ਮਤਲਬ ਕਿ ਚਾਚੇ ਤਾਇਆਂ ਘਰੇ ਨੌਕਰ ਬਣ ਕੇ ਕੰਮ ਕਹਿੰਦਾ ਮੈਂ ਕਰਦਾ ਰਿਹਾ। ਕਹਿੰਦਾ ਮੈਂ ਮਾੜਾ ਮੋਟਾ ਪੰਜ ਸੱਤ ਕਲਾਸਾਂ ਪੜ੍ਹਿਆ। ਜਦੋਂ ਮਾਪੇ ਸਿਰ ਤੇ ਨਾ ਹੋਣ, ਤੁਹਾਨੂੰ ਪਤਾ ਫਿਰ ਕਿਹਨੇ ਪੜ੍ਹਾਉਣਾ ਤੇ ਕਿਹਨੇ ਲਿਖਾਉਣਾ, ਹਨਾ। ਕਹਿੰਦਾ ਜਿਹੜੀ ਮੇਰੀ ਭੈਣ ਸੀਗੀ, ਇਹ ਮੇਰੇ ਸਾਹਾਂ 'ਚ ਸਾਹ ਲੈਂਦੀ ਸੀ। ਮੰਨ ਲਓ ਦਸ ਪੰਦਰਾਂ ਦਿਨਾਂ ਬਾਅਦ ਮੇਰੇ ਕੋਲੇ ਇੱਥੇ ਘਰੇ ਗੇੜਾ ਮਾਰ ਜਾਂਦੀ ਸੀ, ਮੇਰੀ ਸੁੱਖ ਸਾਂਦ ਦਾ ਪਤਾ ਕਰ ਜਾਂਦੀ ਸੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਭੈਣ ਘਰੇ ਦੋ ਬੇਟਿਆਂ ਨੇ ਜਨਮ ਲਿਆ, ਭੈਣ ਦਾ ਚਲੋ ਵਧੀਆ ਘਰ ਵਸ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਮੇਰੀ ਵਿਆਹ ਦੀ ਉਮਰ ਹੋ ਗਈ। ਕਹਿੰਦਾ ਜਦੋਂ ਮੇਰੀ ਵਿਆਹ ਦੀ ਉਮਰ ਹੋ ਗਈ, ਚਲੋ ਪਿੰਡ 'ਚੋਂ ਇੱਕ ਦੋ ਘਰ ਸੀਗੇ ਜਿਹੜੇ ਮੈਨੂੰ ਰਿਸ਼ਤਾ ਕਰਾਉਂਦੇ ਸੀਗੇ ਵੀ ਚਲੋ ਮੁੰਡੇ ਕੋਲੇ ਪੰਜ ਕਿੱਲੇ ਜ਼ਮੀਨ ਦੇ ਨੇ, ਹਨਾ, ਵੀ ਚਲੋ ਅਸੀਂ ਰਿਸ਼ਤਾ ਕਰਾ ਦਿੰਨੇ ਆ, ਵੀ ਚੱਲ ਘਰ ਵਸਦਾ ਹੋ ਜਾਊਗਾ। ਚਲੋ ਜੀ, ਕਹਿੰਦਾ ਇੱਕ ਦੋ ਘਰ ਮੈਨੂੰ ਵੇਖਣ ਲਈ ਆਏ। ਉਸ ਤੋਂ ਬਾਅਦ ਕਹਿੰਦਾ ਅਸੀਂ ਕੁੜੀ ਵੇਖਣ ਲਈ ਜਾਣੀ ਸੀ। ਕਹਿੰਦਾ ਉਹ ਘਰ ਮੈਨੂੰ ਵੇਖਣ ਲਈ ਆਉਂਦੇ ਆ, ਉਸ ਤੋਂ ਬਾਅਦ ਸਾਰੀ ਚੁੱਪਚਾਪ ਹੋ ਜਾਂਦੀ ਆ। ਕਹਿੰਦਾ ਇੱਕ ਦਿਨ ਅਚਾਨਕ ਕੀ ਹੁੰਦਾ ਕਿ ਮੈਂ ਸ਼ਹਿਰੋਂ ਆ ਰਿਹਾ ਹੁੰਨਾ ਤਾਂ ਮੈਨੂੰ ਰਸਤੇ 'ਚ ਉਹੀ ਬੰਦਾ ਟੱਕਰ ਜਾਂਦਾ ਸਾਡੇ ਪਿੰਡ ਦਾ, ਜਿਹੜਾ ਕਿ ਮੈਨੂੰ ਰਿਸ਼ਤਾ ਕਰਾਉਂਦਾ ਸੀਗਾ। ਤੇ ਕਹਿੰਦਾ ਵੀ ਮੈਂ ਉਹਨੂੰ ਕਿਹਾ ਵੀ ਐਂ ਕਰਕੇ ਵੀ ਕੀ ਗੱਲ, ਵੀ ਕੀ ਚੱਕਰ ਬਣ ਗਿਆ, ਵੀ ਸਾਰਾ ਕੁਝ ਚੁੱਪਚਾਪ ਹੀ ਹੋ ਗਈ ਯਾਰ, ਵਿਆਹ ਸਿਰੇ ਨਹੀਂ ਚੜ੍ਹਿਆ ਕੰਮ। ਉਹ ਕਹਿੰਦਾ ਭਰਾਵਾ ਮੈਂ ਤਾਂ ਕੀ ਦੱਸਾਂ ਤੈਨੂੰ, ਹਨਾ, ਵੀ ਤੁਹਾਡੇ ਆਪਦਿਆਂ ਨੇ ਜਵਾਬ ਦਿੱਤਾ, ਮੈਂ ਤਾਂ ਕੀ ਕਰਾਂ। ਕਹਿੰਦਾ ਯਾਰ ਮੈਂ ਕਿਹਾ ਵੀ ਕਿਹਨੇ ਜਵਾਬ ਦਿੱਤਾ? ਉਹ ਕਹਿੰਦਾ ਚੱਲ ਛੱਡ ਪਰਾਂ, ਹੁਣ ਕੀ ਇੰਨੀਆਂ ਗੱਲਾਂ ਕਰਨੀਆਂ ਨੇ, ਮੁੜ ਕੇ ਤੁਹਾਡਾ ਆਪਸ 'ਚ ਪਾੜ ਪੈ ਜਾਊਗਾ, ਕੋਈ ਗੱਲ ਨਹੀਂ, ਤੁਹਾਡੇ ਆਪਦੇ ਹੀ ਨੇ ਜਿਹੜਾ ਕੁਛ ਇਹ ਕਰਦੇ ਫਿਰਦੇ ਨੇ, ਕਹਿੰਦਾ ਚਲ ਮੈਂ ਵੀ ਇੰਨੀ ਗੱਲ ਸੁਣ ਕੇ ਚੁੱਪ ਕਰਕੇ ਆ ਕੇ ਬਹਿ ਗਿਆ। ਤੇ ਕਹਿੰਦਾ ਥੋੜੇ ਕੁ ਦਿਨਾਂ ਬਾਅਦ ਮੇਰੀ ਭੈਣ ਆਈ ਮੈਨੂੰ ਮਿਲਣ ਵਾਸਤੇ, ਤੇ ਮੈਂ ਉਹਦੀ ਭੈਣ ਨੂੰ ਸਾਰੀ ਗੱਲ ਦੱਸੀ ਕਿ ਭੈਣੇ, ਇਸ ਤਰ੍ਹਾਂ ਕਰਕੇ ਜਿਹੜਾ ਰਿਸ਼ਤਾ ਹੁੰਦਾ ਸੀ ਨਾ, ਉਹ ਮੈਨੂੰ ਵਿਚੋਲਾ ਬੰਦਾ ਮਿਲਿਆ ਸੀਗਾ ਤੇ ਉਹ ਕਹਿੰਦਾ ਸੀ ਤੁਹਾਡੇ ਆਪਣੇ ਰਿਸ਼ਤਾ ਨਹੀਂ ਹੋਣ ਦਿੰਦੇ। ਕਹਿੰਦਾ ਹੁਣ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਜਿਹਨੂੰ ਮੈਂ ਦੱਸ ਰਿਹਾ, ਜਿਹੜੀ ਮੈਂ ਭੈਣ ਨੂੰ ਦੱਸ ਰਿਹਾ, ਇਹੀ ਮੈਨੂੰ ਰਿਸ਼ਤਾ ਨਹੀਂ ਹੋਣ ਦਿੰਦੀ ਪਈ। ਨਾ ਇਹਨਾਂ ਗੱਲਾਂ ਦਾ ਮੈਨੂੰ ਬਾਅਦ ਚ ਜਾ ਕੇ ਪਤਾ ਲੱਗਿਆ, ਮੈਨੂੰ ਪਹਿਲਾਂ ਨਹੀਂ ਇਸ ਗੱਲ ਦਾ ਪਤਾ ਲੱਗਿਆ ਕਿ ਮੈਨੂੰ ਰਿਸ਼ਤਾ ਕੌਣ ਨਹੀਂ ਹੋਣ ਦਿੰਦਾ। ਚਲੋ ਜੀ, ਇਸ ਤਰ੍ਹਾਂ ਟਾਈਮ ਲੰਘਦਾ ਜਾਂਦਾ, ਮੇਰੀ ਉਮਰ ਕਹਿੰਦਾ ਛੱਬੀ ਸਤਾਈ ਸਾਲ ਦੀ ਹੋ ਜਾਂਦੀ ਆ। ਚਲੋ ਜੀ, ਕਹਿੰਦਾ ਮੇਰੀ ਤਾਈ ਨੂੰ ਮੇਰੇ ਤੇ ਤਰਸ ਆ ਜਾਂਦਾ, ਮੇਰੀ ਤਾਈ ਆਪਦੇ ਪੇਕਿਆਂ ਵਾਲੇ ਪਾਸੇ ਮੈਨੂੰ ਰਿਸ਼ਤਾ ਕਰਾ ਦਿੰਦੀ ਹੈ ਤੇ ਚੁੰਨੀ ਚੜਾਵਾ ਹੋ ਜਾਂਦਾ। ਜਦੋਂ ਜਿਸ ਦਿਨ ਚੁੰਨੀ ਚੜਾਵਾ ਹੁੰਦਾ, ਕਹਿੰਦਾ ਉਸ ਦਿਨ ਮੇਰੀ ਭੈਣ ਜਮਾਂ ਵੀ ਖੁਸ਼ ਨਹੀਂ ਹੁੰਦੀ। ਮੰਨ ਲਾ ਵੀ ਜਿਵੇਂ ਇੱਕ ਬੰਦਾ ਫਰਜ਼ ਜਾ ਪੂਰਾ ਕਰਨ ਲਈ ਆਉਂਦਾ ਹਨਾ, ਬਸ ਫਰਜ਼ ਜਾ ਪੂਰਾ ਕਰਨ ਆਈ, ਇੱਥੋਂ ਤੱਕ ਕਿ ਰਾਤ ਵੀ ਨਹੀਂ ਮੇਰੇ ਕੋਲ ਰਹੀ। ਕਹਿੰਦਾ ਮੈਂ ਬੜਾ ਜ਼ੋਰ ਲਾਇਆ, ਭੈਣੇ ਰਾਤ ਤਾਂ ਰਹਿ ਹਨਾ, ਨਹੀਂ ਵੀਰੇ ਨਹੀਂ ਨਹੀਂ, ਬੱਚਿਆਂ ਨੇ ਸਕੂਲ ਜਾਣਾ ਜੇ ਉਹ ਹਨਾ। ਕਹਿੰਦਾ ਬਹਾਨੇ ਬਹੂਨੇ ਬਣਾ ਕੇ ਕਹਿੰਦਾ ਉੱਠ ਗਈ। ਚਲੋ ਜੀ, ਮੈਂ ਸੋਚਿਆ ਵੀ ਚਲੋ ਹੁਣ ਆਪਦਾ ਘਰ ਬਾਰ ਵਸਾਉਂਦੇ ਹਾਂ ਹਨਾ। ਚਲੋ ਜੀ, ਮੈਂ ਬੜਾ ਖੁਸ਼ ਸੀ ਆਪਦੀ ਜ਼ਿੰਦਗੀ 'ਚ, ਪੰਜ ਕਿੱਲਿਆਂ ਦੀ ਮੈਂ ਵਾਹੀ ਕਰਦਾ ਸੀਗਾ ਤੇ ਗੁਜ਼ਾਰਾ ਬੜਾ ਵਧੀਆ, ਛੋਟਾ ਜਿਹਾ ਮੇਰਾ ਪਰਿਵਾਰ ਸੀ। ਕਹਿੰਦਾ ਚਲੋ ਜੀ, ਸਾਲ ਕੁ ਬਾਅਦ ਮੇਰੇ ਘਰੇ ਪੁੱਤ ਨੇ ਜਨਮ ਲੈ ਲਿਆ। ਉਸ ਤੋਂ ਬਾਅਦ ਕੀ ਹੁੰਦਾ, ਕਹਿੰਦਾ ਜਦੋਂ ਮੇਰਾ ਪੁੱਤ ਚਾਰਾਂ ਕੁ ਸਾਲਾਂ ਦਾ ਹੋ ਜਾਂਦਾ, ਕਹਿੰਦਾ ਮਾੜੀ ਕਿਸਮਤ ਨੂੰ ਕੀ ਹੁੰਦਾ, ਜਿਹੜੀ ਮੇਰੀ ਘਰ ਵਾਲੀ ਹੁੰਦੀ ਆ, ਉਹਦੇ ਖਾਣੇ ਵਾਲੀ ਨਾਲੀ ਦੇ ਵਿੱਚ ਕੈਂਸਰ ਹੋ ਜਾਂਦਾ। ਕਹਿੰਦਾ ਪਹਿਲਾਂ ਮੈਂ ਦੋ ਮਹੀਨੇ ਇੱਧਰ ਉੱਧਰ ਲੈ ਕੇ ਤੁਰਿਆ ਫਿਰਦਾ ਰਹਿਣਾ, ਨਹੀਂ ਬਿਮਾਰੀ ਦਾ ਪਤਾ ਲੱਗਦਾ। ਫਿਰ ਮੈਂ ਡੀਐਮਸੀ ਲੈ ਕੇ ਜਾਂਦਾ, ਉੱਥੇ ਸਾਰੇ ਟੈਸਟ ਟੂਸਟ ਹੁੰਦੇ ਆ, ਰਿਪੋਰਟਾਂ ਆਉਂਦੀਆਂ। ਕਹਿੰਦਾ ਫਿਰ ਮੈਨੂੰ ਪਤਾ ਲੱਗਦਾ ਕਿ ਜਿਹੜੀ ਮੇਰੀ ਘਰ ਵਾਲੀ ਆ, ਇਹਦੀ ਖਾਣੇ ਵਾਲੀ ਨਾਲੀ ਦੇ ਵਿੱਚ ਕਹਿੰਦਾ ਵੀ ਕੈਂਸਰ ਆ। ਚਲੋ ਜੀ, ਕਹਿੰਦਾ ਫਿਰ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਕਹਿੰਦਾ ਮੇਰੇ ਤਾਂ ਹੋਸ਼ ਹਵਾਸ਼ ਉੱਡ ਗਏ ਵੀ ਆਹ ਕੀ ਬਣ ਗਿਆ ਹਨਾ, ਵੀ ਵਧੀਆ ਜ਼ਿੰਦਗੀ ਮਸਾਂ ਟਰੈਕ ਤੇ ਚੜੀ ਸੀ, ਵੀ ਉਹਦਾ ਫਿਰ ਖਲਾਰਾ ਪੈ ਗਿਆ ਜ਼ਿੰਦਗੀ 'ਚ। ਚਲੋ ਜੀ, ਕਹਿੰਦਾ ਮੈਂ ਉਹਦਾ ਇਲਾਜ ਸ਼ੁਰੂ ਕਰ ਲਿਆ। ਕਹਿੰਦਾ ਚਲੋ ਜੀ, ਇਲਾਜ ਹੁੰਦਾ ਰਿਹਾ, ਹੌਲੀ ਹੌਲੀ ਕੀਮੋ ਲੱਗਣੀਆਂ ਸ਼ੁਰੂ ਹੋ ਗਈਆਂ। ਹੌਲੀ ਹੌਲੀ ਆੜ੍ਹਤੀਆਂ ਨੇ ਵੀ ਹੱਥ ਖੜੇ ਕਰਤੇ ਵੀ ਨਹੀਂ ਯਾਰ, ਸਾਡੇ ਕੋਲੇ ਪੈਸਾ ਹੈ ਨਹੀਂ, ਵੀ ਤੂੰ ਅੱਗੇ ਬਹੁਤ ਪੈਸਾ ਲੈ ਗਿਆ ਹਨਾ। ਕਹਿੰਦਾ ਚਲੋ ਜੀ, ਫਿਰ ਮੈਂ ਲਾਸਟ ਤੇ ਇਹ ਫੈਸਲਾ ਕਰ ਲਿਆ ਵੀ ਉਧਰੋਂ ਤਾਂ ਕੈਂਸਰ ਦੀ ਲਾਸਟ ਸਟੇਜ ਕਹਿੰਦਾ ਮੇਰੀ ਘਰ ਵਾਲੀ ਦੀ ਹੋ ਚੱਲੀ ਸੀਗੀ, ਉਧਰੋਂ ਡਾਕਟਰ ਨੂੰ ਰੈਫਰ ਕਰ ਰਹੇ ਸੀਗੇ ਵੀ ਕਿਤੇ ਹੋਰ ਹਸਪੀਟਲ 'ਚ ਲੈ ਜਾਓ, ਵੀ ਸਾਡੇ ਵੱਸੋਂ ਬਾਹਰ ਹੋ ਰਹੀ ਹੈ ਗੱਲ। ਤਾਂ ਮੈਂ ਫਿਰ ਇੱਕ ਕਿੱਲਾ ਜ਼ਮੀਨ ਦਾ ਵੇਚਣ ਦਾ ਫੈਸਲਾ ਕਰ ਲਿਆ। ਉਂਝ ਤਾਂ ਜਿਹੜੇ ਮੇਰੇ ਆਂਢੀ ਗੁਆਂਢੀ ਸੀ ਸਾਰੇ, ਉਹ ਸਾਰੇ ਵਿਚਾਰੇ ਮਾੜੇ ਸੀ, ਦੋ ਤਿੰਨ ਤਿੰਨ ਕਿੱਲਿਆਂ ਵਾਲੇ, ਉਹ ਜ਼ਮੀਨ ਖਰੀਦਣ ਜੋਗੇ ਹੈ ਨਹੀਂ ਸੀਗੇ। ਕਹਿੰਦਾ ਇੱਕ ਪਾਸੇ ਸੱਠ ਸੱਤਰ ਕਿੱਲਿਆਂ ਵਾਲੇ ਸਰਦਾਰ ਤਕੜੇ ਸੀ, ਉਹਨਾਂ ਨਾਲ ਮੇਰੀ ਦੋ ਕਿੱਲੇ ਜ਼ਮੀਨ ਲੱਗਦੀ ਸੀ। ਮੈਂ ਉਹਨਾਂ ਦੇ ਘਰੇ ਗਿਆ ਵੀ ਤੁਸੀਂ ਐਂ ਕਰੋ ਯਾਰ ਵੀ ਮੇਰਾ ਕਿੱਲਾ ਜ਼ਮੀਨ ਦਾ ਲੈ ਲਓ, ਵੀ ਮੇਰਾ ਬੜਾ ਹੱਥ ਤੰਗ ਹੋਇਆ ਹੋਇਆ, ਮੇਰੀ ਘਰ ਦੀ ਨੂੰ ਕੈਂਸਰ ਆ ਤੇ ਮੈਂ ਉਹਦਾ ਇਲਾਜ ਕਰਾਉਣਾ। ਕਹਿੰਦਾ ਚਲੋ ਜੀ, ਉਹ ਬੰਦੇ ਚੰਗੇ ਸੀਗੇ, ਉੱਥੇ ਬੈਠਿਆਂ ਬੈਠੇ ਸਾਡਾ ਸੌਦਾ ਹੋ ਗਿਆ ਤੇ ਉਹਨਾਂ ਨੇ ਮੈਨੂੰ ਵੀਹ ਹਜ਼ਾਰ ਰੁਪਈਆ ਸਾਈ ਦੇ ਦਿੱਤੀ ਤੇ ਉਹ ਕਹਿੰਦੇ ਐਂ ਕਰ ਵੀ ਫਰਦ ਤੇ ਨਕਸ਼ਾ ਲੈ ਕਢਾ ਕੇ ਤੇ ਫਿਰ ਆਪਾਂ ਇੱਕ ਦੋ ਦਿਨ ਤੱਕ ਰਜਿਸਟਰੀ ਕਰਾ ਲੈਂਦੇ ਹਾਂ। ਕਹਿੰਦਾ ਚਲੋ ਜੀ, ਮੈਂ ਜਲਦੀ ਜਲਦੀ ਸਾਰਾ ਕੁਝ ਕਰਕੇ ਤੇ ਪਟਵਾਰੀ ਕੋਲ ਜਾ ਵੜਦਾ, ਉੱਥੋਂ ਫਰਦ ਨਕਸ਼ਾ ਸਾਰਾ ਕੁਝ ਲਿਆ ਕੇ ਤੇ ਮੈਂ ਉਹਨਾਂ ਨੂੰ ਫੜਾ ਦਿੰਦਾ। ਕਹਿੰਦਾ ਨਾ ਤਾਂ ਮੈਨੂੰ ਫਰਦ ਦੇਖਣੀ ਆਉਂਦੀ ਸੀ, ਨਾ ਭਰਾਵਾ ਮੈਨੂੰ ਨਕਸ਼ਾ ਵੇਖਣਾ ਆਉਂਦਾ, ਕਿਉਂਕਿ ਕਹਿੰਦਾ ਮੈਂ ਜ਼ਿੰਦਗੀ 'ਚ ਫਰਦ ਵੇਖੀ ਪਹਿਲੀ ਵਾਰ ਸੀ ਕਿ ਫਰਦ ਇਹਨੂੰ ਕਹਿੰਦੇ ਆ। ਕਹਿੰਦਾ ਮੈਂ ਉਹਨਾਂ ਦੇ ਘਰੇ ਫਰਦ ਫੜਾ ਆਉਣਾ ਤਾਂ ਕਹਿੰਦਾ ਵੀ ਸ਼ਾਮ ਨੂੰ ਮੈਨੂੰ ਉਹ ਫੋਨ ਕਰਦੇ ਆ ਵੀ ਭਾਈ, ਜਿਹੜੀ ਤੂੰ ਫਰਦ ਦੇ ਗਿਆ ਵੀ ਇਹ ਤਾਂ ਜ਼ਮੀਨ ਤੇਰੀ ਭੈਣ ਦੇ ਨਾਂ ਬੋਲਦੀ ਆ, ਜਿਹੜੀ ਸਾਡੇ ਨਾਲ ਲੱਗਦੀ ਆ। ਤੇ ਮੈਂ ਇਹਨੂੰ ਕਿਹਾ ਵੀ ਬਾਈ, ਭੈਣ ਦੇ ਨਾਮ ਕਿਵੇਂ ਬੋਲਦੀ ਆ? ਉਹ ਕਹਿੰਦਾ ਭਰਾਵਾ, ਪੰਜ ਕਿੱਲੇ ਜ਼ਮੀਨ ਆ, ਢਾਈ ਕਿੱਲੇ ਤੇਰੀ ਭੈਣ ਦੇ ਨਾਮ ਬੋਲਦੀ, ਢਾਈ ਕਿੱਲੇ ਤੇਰੇ ਨਾਮ ਬੋਲਦੀ ਆ। ਕਹਿੰਦਾ ਅਸਲ 'ਚ ਮੈਨੂੰ ਉਸ ਦਿਨ ਪਤਾ ਲੱਗਾ ਵੀ ਜਿਹੜੀ ਢਾਈ ਕਿੱਲੇ ਜ਼ਮੀਨ ਆ, ਉਹ ਮੇਰੀ ਭੈਣ ਦੇ ਨਾਂ ਬੋਲਦੀ ਹੈ। ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ ਬਾਈ ਜੀ, ਕੋਈ ਇਹ ਕਿਹੜੀ ਗੱਲ ਆ ਹਨਾ, ਵੀ ਮੈਂ ਆਪਦੀ ਭੈਣ ਨੂੰ ਫੋਨ ਕਰ ਦਿੰਨਾ ਤਾਂ ਮੇਰੀ ਭੈਣ ਆ ਕੇ ਰਜਿਸਟਰੀ ਕਰਾ ਜੂਗੀ, ਕੋਈ ਚੱਕਰ ਵਾਲੀ ਗੱਲ ਹੀ ਨਹੀਂਗੀ। ਕਹਿੰਦਾ ਅੱਗੋਂ ਸਗੋਂ ਉਹਨਾਂ ਨੇ ਕਿਹਾ ਵੀ ਨਹੀਂ ਬਾਈ, ਤੂੰ ਇੱਕ ਵਾਰੀ ਉਹਦੀ ਭੈਣ ਤੋਂ ਕਨਫਰਮ ਕਰ ਲੈ ਮਾੜਾ ਜਿਹਾ, ਮੁੜ ਕੇ ਐਵੇਂ ਕਈ ਰੌਲਾ ਪੈ ਜਾਂਦਾ ਹੁੰਦਾ, ਅਗਲਾ ਮੌਕੇ ਤੇ ਰਜਿਸਟਰੀ ਕਰਾਉਣ ਆਵੇ, ਆਪਾਂ ਵੀ ਉਧਰ ਭੱਜੇ ਫਿਰਾਂਗੇ ਹਨਾ, ਵੀ ਆਪਾਂ ਏਡੇ ਮਹਿੰਗੇ ਸਟਾਮ ਲੈ ਕੇ ਉੱਥੇ ਲਿਖਾ ਲਈਏ, ਮੁੜ ਕੇ ਤੇਰੀ ਭੈਣ ਰਜਿਸਟਰੀ ਕਰਾਉਣ ਨਾ ਆਵੇ। ਕਹਿੰਦਾ ਚਲੋ ਜੀ, ਮੈਂ ਭੈਣ ਨੂੰ ਫੋਨ ਲਾਇਆ। ਜਦੋਂ ਮੈਂ ਭੈਣ ਨੂੰ ਫੋਨ ਲਾਇਆ, ਮੈਂ ਕਿਹਾ ਭੈਣੇ ਇਸ ਤਰ੍ਹਾਂ ਕਰਕੇ ਨਾ ਮੈਂ ਕਿੱਲਾ ਜ਼ਮੀਨ ਦਾ ਵੇਚਣਾ, ਤੈਨੂੰ ਪਤਾ ਤੇਰੀ ਭਰਜਾਈ ਨੂੰ ਕੈਂਸਰ ਆ, ਵੀ ਉਹਦਾ ਇਲਾਜ ਕਰਾਉਣਾ ਤੇ ਮੇਰੇ ਕੋਲੇ ਹੁਣ ਪੈਸੇ ਨਹੀਂ ਹੈਗੇ, ਤੇ ਉਹ ਨਾ ਮੈਂ ਜ਼ਮੀਨ ਕਿੱਲਾ ਵੇਚਣ ਲੱਗਾ ਸੀ, ਉਹ ਸਰਦਾਰਾਂ ਦੇ ਨਾਲ ਜਿਹੜੀ ਲੱਗਦੀ ਹੈ। ਕਹਿੰਦਾ ਮੇਰੀ ਭੈਣ ਨੂੰ ਉਸਦਾ ਪਤਾ ਹੀ ਸੀਗਾ ਵੀ ਕਿਹੜੇ ਸਰਦਾਰ ਨੇ ਉਹ, ਤੇ ਉਹ ਕਹਿੰਦਾ ਤੇਰੇ ਨਾਲ ਬੋਲਦੀ ਆ ਵੀ ਇਸ ਤਰ੍ਹਾਂ ਕਰਕੇ ਰਜਿਸਟਰੀ ਕਰ ਜੀ ਆ ਕੇ। ਕਹਿੰਦੀ ਵੀਰੇ ਮੇਰੇ ਨਾਲ ਬੋਲਦੀ ਆ, ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ, ਮੇਰੇ ਨਾਲ ਜ਼ਮੀਨ ਕਿਹਨੇ ਕਰਾਤੀ, ਕਿਵੇਂ ਕਰਾਤੀ। ਕਹਿੰਦਾ ਮੈਂ ਆਖਿਆ ਭੈਣੇ ਮੈਨੂੰ ਤਾਂ ਪਤਾ ਨਹੀਂ ਹਨਾ, ਵੀ ਮੈਂ ਤਾਂ ਛੋਟਾ ਸੀਗਾ ਘਰ 'ਚ, ਮੈਂ ਤਾਂ ਚੌਦਾਂ ਕੁ ਸਾਲਾਂ ਸੀ ਜਦੋਂ ਤੂੰ ਵਿਆਹੀ ਗਈ ਸੀ, ਮੈਨੂੰ ਹੁਣ ਕੀ ਪਤਾ ਵੀ ਕਿਵੇਂ ਚੜ੍ਹ ਗਈ ਕਿਵੇਂ ਨਹੀਂ ਚੜ੍ਹ ਗਈ। ਕਹਿੰਦੀ ਬੜਾ ਕੋ ਹੈਰਾਨੀ ਜੋ ਕਹਿੰਦਾ ਉਹਨੇ ਗੱਲ ਕੀਤੀ ਵੀ ਜਿਵੇਂ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਕਹਿੰਦੀ ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਭਾਈਏ ਨਾਲ ਗੱਲ ਕਰੂੰਗੀ ਤੇ ਫਿਰ ਦੱਸਦੀ ਆ ਵੀ ਅਸੀਂ ਕਦੋਂ ਆਉਂਦੇ ਆ। ਮੈਂ ਚੱਲ ਠੀਕ ਆ। ਕਹਿੰਦਾ ਚੱਲ ਮੈਂ ਸ਼ਾਮ ਤੱਕ ਇੰਤਜ਼ਾਰ ਕੀਤਾ। ਸ਼ਾਮ ਨੂੰ ਮੈਂ ਫਿਰ ਜਦੋਂ ਫੋਨ ਲਾਉਣਾ ਤਾਂ ਅੱਗੋਂ ਕਹਿੰਦਾ ਮੇਰੀ ਭੈਣ ਫੋਨ ਨਹੀਂ ਚੱਕਦੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਪ੍ਰਾਹੁਣੇ ਦੇ ਨੰਬਰ ਤੇ ਫੋਨ ਲਾਉਣਾ, ਚਲੋ ਜੀ ਪ੍ਰਾਹੁਣਾ ਵੀ ਫੋਨ ਨਹੀਂ ਚੱਕਦਾ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਕਿ ਉਸ ਤੋਂ ਬਾਅਦ ਮੈਂ ਆਪਦੇ ਤਾਏ ਦੇ ਘਰ ਜਾਂਦਾ ਤੇ ਮੈਂ ਆਪਦੇ ਤਾਏ ਕੋਲੋਂ ਫੋਨ ਕਰਾਉਣਾ ਇਸ ਤਰ੍ਹਾਂ ਕਰਕੇ ਵੀ ਤਾਇਆ ਆਹ ਗੱਲਬਾਤ ਆ ਵੀ ਉਹ ਜ਼ਮੀਨ ਭੈਣ ਦੇ ਨਾਂ ਬੋਲਦੀ ਆ ਤੇ ਮੈਂ ਉਹਨੂੰ ਰਜਿਸਟਰੀ ਵਾਸਤੇ ਕਿਹਾ ਸੀਗਾ ਤੇ ਉਹ ਹੁਣ ਮੇਰਾ ਫੋਨ ਨਹੀਂ ਚੱਕਦੀ, ਮਾੜਾ ਤੂੰ ਫੋਨ ਕਰਕੇ ਪੁੱਛ ਵੀ ਉਹ ਕੀ ਕਹਿੰਦੇ ਆ। ਚਲੋ ਜੀ, ਮੇਰੇ ਤਾਏ ਨੇ ਫੋਨ ਕੀਤਾ ਤਾਂ ਅੱਗੋਂ ਮੇਰੀ ਭੈਣ ਨੇ ਫੋਨ ਚੱਕ ਲਿਆ। ਮੇਰੀ ਭੈਣ ਨੂੰ ਮੇਰਾ ਤਾਇਆ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਉਹ ਰਜਿਸਟਰੀ ਕਰਾਉਣੀ ਸੀ, ਵੀ ਉਹਨੂੰ ਪੈਸਿਆਂ ਦੀ ਲੋੜ ਆ, ਵੀ ਤੂੰ ਐਂ ਕਰ ਵੀ ਆ ਕੇ ਰਜਿਸਟਰੀ ਕਰਾ ਜਾ। ਤਾਂ ਅੱਗੋਂ ਕਹਿੰਦਾ ਮੇਰੀ ਭੈਣ ਬੋਲੀ ਵੀ ਜਿਹੜੀ ਮੇਰੇ ਹਿੱਸੇ ਦੀ ਜ਼ਮੀਨ ਆ ਉਹ ਤਾਂ ਮੇਰੀ ਹੋਈ, ਮੈਂ ਕਿਉਂ ਆਪਦੇ ਹਿੱਸੇ ਦੀ ਜ਼ਮੀਨ ਵੇਚਾਂ, ਜਿਹੜੀ ਉਹਦੀ ਆਪਦੇ ਹਿੱਸੇ ਹੁੰਦੀ ਉਹ ਵੇਚ ਲੇ। ਤਾਇਆ ਕਹਿੰਦਾ ਵੀ ਆਹ ਕੀ ਗੱਲ ਹੋਈ ਵੀ ਕੁੜੀਏ ਤੂੰ ਕਿਵੇਂ ਬੋਲੀ ਜਾਂਦੀ ਏ। ਉਹ ਕਹਿੰਦੀ ਵੀ ਜੇ ਇਹ ਦੋ ਭਰਾ ਹੁੰਦੇ ਫਿਰ ਵੀ ਜ਼ਮੀਨ ਅੱਧੋ ਅੱਧੀ ਹੋਣੀ ਸੀ, ਕੀ ਹੋਇਆ ਜੇ ਮੈਂ ਭੈਣ ਆ ਤੇ ਮੈਂ ਹੁਣ ਆਪਦਾ ਹਿੱਸਾ ਲੈ ਕੇ ਜਾਊਂਗੀ। ਕਹਿੰਦਾ ਅੱਗੋਂ ਮੇਰਾ ਤਾਇਆ ਕਹਿੰਦਾ ਵੀ ਉਹ ਤਾਂ ਵਿਚਾਰਾ ਅੱਗੇ ਮੁਸੀਬਤ ਦਾ ਘੇਰਿਆ ਹੋਇਆ ਹਨਾ, ਵੀ ਤੂੰ ਵਧੀਆ ਘਰੇ ਵਿਆਹੀ ਆ, ਤੇਰੇ ਘਰ ਵਾਲੇ ਕੋਲੇ ਸੱਤ ਅੱਠ ਕਿੱਲੇ ਜ਼ਮੀਨ ਦੇ ਹੈਗੇ ਆ, ਵੀ ਤੂੰ ਹਿੱਸੇ ਚੋਂ ਕੀ ਲੈਣਾ ਹਨਾ, ਜਾਂ ਤਾਂ ਤੂੰ ਗਰੀਬ ਹੋਵੇਂ ਜਾਂ ਤੁਹਾਡੇ ਕੋਲ ਜ਼ਮੀਨ ਜਾਇਦਾਦ ਨਾ ਹੋਵੇ, ਵੀ ਤੁਹਾਡੇ ਕੋਲ ਸੱਤ ਅੱਠ ਕਿੱਲੇ ਜ਼ਮੀਨ ਹੈਗੀ ਆ, ਉਹਦੇ ਕੋਲ ਤਾਂ ਹੈ ਹੀ ਵਿਚਾਰੇ ਕੋਲ ਪੰਜ ਕਿੱਲੇ ਆ। ਕਹਿੰਦਾ ਚਲੋ ਜੀ, ਤਾਏ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਅੱਗੋਂ ਮੇਰੀ ਭੈਣ ਨੇ ਫੋਨ ਕੱਟਤਾ। ਕਹਿੰਦਾ ਚਲੋ ਜੀ, ਮੈਂ ਢਿੱਲਾ ਜਿਹਾ ਮੂੰਹ ਕਰਕੇ ਘਰੇ ਆ ਗਿਆ। ਕਹਿੰਦਾ ਬਾਈ ਮੈਂ ਡੰਗਰਾਂ ਵਾਲੇ ਕੋਠੇ 'ਚ ਬਹਿ ਕੇ ਨਾ ਬੜਾ ਰੋਇਆ। ਕਹਿੰਦਾ ਯਾਰ ਮੈਂ ਬੜਾ ਰੋਇਆ ਵੀ ਵੀ ਭੈਣਾਂ ਇਹੋ ਜਿਹੀਆਂ ਹੁੰਦੀਆਂ ਨੇ, ਵੀ ਮੈਂ ਤਾਂ ਆਪਦੀ ਭੈਣ ਨੂੰ ਰੱਬ ਸਮਝਦਾ ਸੀਗਾ ਹਨਾ, ਵੀ ਮੇਰੇ ਤਾਂ ਸਮਝ ਸਾਹ ਲੈਂਦੀ ਸੀ ਵੀ ਆਹ ਕਮਲੀ ਨੇ ਕੀ ਕੀਤਾ, ਵੀ ਇੱਕ ਜ਼ਮੀਨ ਪਿੱਛੇ ਐਡਾ ਵੱਡਾ ਧੋਖਾ ਕਰਤਾ ਮੇਰੇ ਨਾਲ। ਤਾਂ ਚਲੋ ਜੀ ਮੈਂ ਨਾ ਕਹਿੰਦਾ ਫਿਰ ਤਾਏ ਕੋਲ ਗਿਆ ਤੇ ਮੈਂ ਤਾਏ ਨੂੰ ਜਾ ਕੇ ਕਿਹਾ ਵੀ ਉਹਨੂੰ ਐਂ ਕਹਿ ਦੇ ਵੀ ਐਂ ਕਰ ਵੀ ਜ਼ਮੀਨ ਤੂੰ ਉਧਰੋਂ ਰਜਿਸਟਰੀ ਕਰ ਦੇ, ਆਪਦੇ ਵਾਲੇ ਪਾਸਿਓਂ ਜਿਹੜੀ ਸਰਦਾਰਾਂ ਵਾਲੇ ਪਾਸੇ ਕਿੱਲਾ ਜ਼ਮੀਨ ਦਾ ਲੱਗਦਾ ਵੀ ਉਹਦੀ ਰਜਿਸਟਰੀ ਕਰ ਦੇ ਤੇ ਮੇਰੇ ਵਾਲੇ ਪਾਸਿਓਂ ਕਿੱਲਾ ਆਪਦੇ ਨਾਂ ਕਰਾ ਲਾ, ਵੀ ਕਿਉਂਕਿ ਮੇਰੇ ਆਂਢ ਗੁਆਂਢ 'ਚ ਕੋਈ ਏਡਾ ਘਰ ਹੈ ਨਹੀਂਗਾ ਵੀ ਜਿਹੜਾ ਮੇਰੀ ਜ਼ਮੀਨ ਖਰੀਦ ਲੂਗਾ, ਵੀ ਤੂੰ ਉਧਰੋਂ ਜ਼ਮੀਨ ਆਪਦੀ ਵੇਚ ਦੇ ਕਿੱਲਾ, ਉਹ ਸਰਦਾਰਾਂ ਨੂੰ ਰਜਿਸਟਰੀ ਕਰਾ ਦੇ ਤੇ ਮੇਰਾ ਕਿੱਲਾ ਆਪਦੇ ਨਾਂ ਕਰਾ ਲਾ। ਚਲੋ ਜੀ, ਮੇਰੇ ਤਾਏ ਨੇ ਫਿਰ ਫੋਨ ਕੀਤਾ, ਦੋ ਤਿੰਨ ਵਾਰੀ ਫੋਨ ਕੀਤਾ, ਮਸਾਂ ਮੇਰੀ ਭੈਣ ਨੇ ਫੋਨ ਚੱਕਿਆ। ਤੇ ਕਹਿੰਦਾ ਮੇਰੇ ਭੈਣ ਨੂੰ ਮੇਰੇ ਤਾਏ ਨੇ ਕਿਹਾ ਵੀ ਐਂ ਕਰ ਵੀ ਜਿਹੜੀ ਤੇਰੇ ਤੇਰੇ ਨਾਲ ਸਰਦਾਰਾਂ ਦੀ ਜ਼ਮੀਨ ਲੱਗਦੀ ਹੈ ਵੀ ਤੂੰ ਐਂ ਕਰ ਕਿੱਲਾ ਰਜਿਸਟਰੀ ਸਰਦਾਰਾਂ ਨੂੰ ਕਰਾ ਦੇ ਤੇ ਜਿਹੜੀ ਤੇਰੇ ਭਰਾ ਕੋਲੇ ਇੱਕ ਉਹਦੇ ਚੋਂ ਕਿੱਲਾ ਤੇਰੇ ਨਾਮ ਕਰਾ ਦਿੰਨੇ ਆ, ਭਾਵੇਂ ਤੂੰ ਪਹਿਲਾਂ ਨਾਮ ਕਰਾ ਲਾ, ਕੋਈ ਚੱਕਰ ਨਹੀਂ, ਵੀ ਉਹਨੂੰ ਪੈਸਿਆਂ ਦੀ ਲੋੜ ਆ, ਵੀ ਹੋਰ ਕੋਈ ਉਹਦੀ ਜ਼ਮੀਨ ਲੈਣ ਵਾਲਾ ਹੈ ਨਹੀਂਗਾ। ਕਹਿੰਦਾ ਅੱਗੋਂ ਮੇਰੀ ਭੈਣ ਬੋਲੀ ਵੀ ਅਸੀਂ ਨਹੀਂ ਕੱਲ੍ਹ ਨੂੰ ਜ਼ਮੀਨ ਵੇਚਣੀ, ਵੀ ਜੇ ਅਸੀਂ ਕੱਲ੍ਹ ਨੂੰ ਤੇਰਾ ਕਿੱਲਾ ਵਟਾ ਲਿਆ ਤੇ ਫਿਰ ਸਾਡੀ ਜ਼ਮੀਨ ਇੱਥੋਂ ਕੌਣ ਲਊਗਾ? ਤੇ ਕਹਿੰਦਾ ਇੰਨੀਆਂ ਗੱਲ ਕਹਿ ਕੇ ਕਹਿੰਦਾ ਮੇਰਾ ਤਾਇਆ ਵਿਚਾਰਾ ਅੱਗੋਂ ਹੈਲੋ ਹੈਲੋ ਕਰਦਾ ਰਿਹਾ, ਮੇਰੀ ਭੈਣ ਨੇ ਫੋਨ ਕੱਟਤਾ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੇਰੀਆਂ ਆਸਾਂ ਤੇ ਪਾਣੀ ਫਿਰ ਗਿਆ ਵੀ ਨਹੀਂ, ਹੁਣ ਕਿਸੇ ਪਾਸੇ ਪੇਸ਼ ਨਹੀਂ ਜਾਣੀ। ਕਹਿੰਦਾ ਚਲੋ ਜੀ, ਮੈਂ ਸ਼ਾਮ ਨੂੰ ਜਾਣਾ ਤੇ ਜਾ ਕੇ ਸਰਦਾਰਾਂ ਨੂੰ ਸਾਈ ਮੋੜ ਆਉਣਾ। ਕਹਿੰਦਾ ਉਹ ਵਿਚਾਰੇ ਬੰਦੇ ਬਹੁਤ ਚੰਗੇ ਸੀਗੇ ਤੇ ਉਹਨਾਂ ਨੇ ਬੜੀ ਹਮਦਰਦੀ ਮੇਰੇ ਨਾਲ ਕੀਤੀ ਵੀ ਚੱਲ ਕੋਈ ਗੱਲ ਨਹੀਂ, ਹਨਾ। ਕਹਿੰਦਾ ਚਲੋ ਜੀ, ਮੁੜ ਕੇ ਮੈਂ ਸੋਚਿਆ ਵੀ ਚੱਲ ਮੈਂ ਜਿਹੜੇ ਮੇਰੇ ਢਾਈ ਕਿੱਲੇ ਨੇ, ਮੈਂ ਉਹਨਾਂ ਤੋਂ ਲਿਮਟ ਲੁਮਟ ਬਣਾ ਲੈਣਾ। ਕਹਿੰਦਾ ਜਦੋਂ ਮੈਂ ਬੈਂਕ ਜਾਂਦਾ, ਉੱਥੇ ਜਾ ਕੇ ਮੈਨੂੰ ਪਤਾ ਲੱਗਦਾ ਜਿਹੜੇ ਮੇਰੇ ਢਾਈ ਕਿੱਲੇ ਉਹਨਾਂ ਤੇ ਵੀ ਲਿਮਟ ਵੱਜੀ ਹੋਈ ਪਹਿਲਾਂ ਦੀ। ਕਹਿੰਦਾ ਹੁਣ ਇਹ ਕਹਿੰਦਾ ਕਹਿੰਦਾ ਹੁਣ ਇਹਨਾਂ ਗੱਲਾਂ ਦਾ ਮੈਨੂੰ ਨਹੀਂ ਪਤਾ ਹੈਗਾ, ਉਹ ਲਿਮਟ ਮੇਰੇ ਪਿਓ ਨੇ ਬਣਾਈ ਹੋਈ ਸੀਗੀ ਜਾਂ ਮੇਰੀ ਭੈਣ ਨੇ ਬਣਾਈ ਆ ਜਾਂ ਕਿਹਨੇ ਬਣਾਈ ਆ। ਕਹਿੰਦਾ ਕਿਉਂਕਿ ਬਈ ਮੈਂ ਛੋਟੀ ਉਮਰ 'ਚ ਮੇਰੇ ਸਿਰ ਤੋਂ ਮਾਂ ਪਿਓ ਉੱਠ ਗਿਆ, ਇੱਕ ਮੈਂ ਅਨਪੜ੍ਹ ਬੰਦਾ ਸੀਗਾ, ਮੈਨੂੰ ਕੀ ਪਤਾ ਸੀ ਇਹਨਾਂ ਗੱਲਾਂ ਦਾ। ਕਹਿੰਦਾ ਚਲੋ ਜੀ, ਉੱਧਰ ਵੀ ਕਰਜ਼ਾ ਕੁਰਜ਼ਾ ਨਾ ਮਿਲਿਆ। ਹੌਲੀ ਫਿਰ ਮੈਂ ਪਿੰਡ 'ਚ ਕਿਸੇ ਨੂੰ ਕਹਿੰਦਾ ਉਹ ਜਿਹੜੇ ਢਾਈ ਕਿੱਲੇ ਸੀ ਉਹ ਗਹਿਣੇ ਦੇ ਦਿੱਤੇ। ਕਹਿੰਦਾ ਚਲੋ ਜੀ, ਆਪਦੀ ਘਰ ਵਾਲੀ ਦਾ ਮਾੜਾ ਮੋਟਾ ਇਲਾਜ ਕਰਾਇਆ, ਆਖਰ ਨੂੰ ਕਹਿੰਦਾ ਉਹਦੀ ਮੌਤ ਹੋ ਗਈ। ਕਹਿੰਦਾ ਜਦੋਂ ਮੌਤ ਹੋ ਗਈ ਤੇ ਚਲੋ ਜੀ, ਕਹਿੰਦਾ ਮੇਰਾ ਤਾਂ ਘਰ ਉਜੜ ਗਿਆ ਸੀਗਾ। ਮੇਰੇ ਚਾਚੇ ਤਾਇਆਂ ਨੇ ਮੇਰੀ ਭੈਣ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਤੇਰੀ ਭਰਜਾਈ ਪੂਰੀ ਹੋ ਗਈ ਆ, ਵੀ ਸੰਸਕਾਰ ਆ, ਆ ਜੀ। ਕਹਿੰਦਾ ਮੇਰੀ ਸੱਕੀ ਭੈਣ ਮੇਰੀ ਘਰ ਵਾਲੀ ਦੇ ਸੰਸਕਾਰ ਤੇ ਨਹੀਂ ਆਈ, ਕਿਉਂਕਿ ਉਹ ਸੋਚਦੀ ਸੀਗੀ ਜੇ ਮੈਂ ਸੰਸਕਾਰ ਤੇ ਜਾਊਂਗੀ ਕਿਹੜਾ ਮੂੰਹ ਲੈ ਕੇ ਜਾਊਂਗੀ, ਰਿਸ਼ਤੇਦਾਰਾਂ ਨੇ ਕਹਿਣਾ ਜੇ ਤੂੰ ਕਿੱਲਾ ਵੇਚ ਦਿੰਦੀ ਖੌਰੇ ਉਹਦਾ ਇਲਾਜ ਹੋ ਜਾਂਦਾ, ਉਹ ਬਚ ਜਾਂਦੀ, ਜਾਂ ਉੱਥੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਮੇਰੇ ਤੇ ਇਹ ਨਾ ਪ੍ਰੈਸ਼ਰ ਪਾਉਣ ਵੀ ਤੂੰ ਜ਼ਮੀਨ ਨਾ ਲੈ ਕੇ ਜਾ। ਇੱਕ ਸੱਕੀ ਭੈਣ ਨੇ ਆਪਦੇ ਭਰਾ ਦਾ ਘਰ ਉਜਾੜਤਾ। ਜਿਸ ਦਿਨ ਦਾ ਮੇਰੀ ਭੈਣ ਨੂੰ ਮੈਂ ਕਿਹਾ ਸੀ ਕਹਿੰਦਾ ਕਿੱਲਾ ਰਜਿਸਟਰੀ ਕਰਾਉਣ ਵਾਸਤੇ, ਉਸ ਦਿਨ ਤੋਂ ਲੈ ਕੇ ਅੱਜ ਤੱਕ ਕਹਿੰਦਾ ਮੇਰੀ ਭੈਣ ਨੇ ਕਦੇ ਫੋਨ ਨਹੀਂ ਕੀਤਾ, ਕਦੇ ਮੇਰੇ ਵਿਹੜੇ ਪੈਰ ਨਹੀਂ ਪਾਇਆ, ਕਦੇ ਸੁੱਖ ਦੀ ਦੁੱਖ ਦੀ ਕੋਈ ਗੱਲ ਨਹੀਂ ਪੁੱਛੀ। ਕਹਿੰਦਾ ਕਹਿੰਦਾ ਬਈ ਮੈਂ ਹੁਣ ਕਿਹੜਾ ਮੂੰਹ ਲੈ ਕੇ ਭੈਣ ਦੇ ਘਰ ਜਾਵਾਂ, ਹਨਾ, ਜੇ ਅੱਗੋਂ ਘਰੇ ਗਏ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਫਿਰ ਮੈਂ ਕੀ ਕਰੂੰਗਾ। ਕਹਿੰਦਾ ਹੁਣ ਅਸੀਂ ਪਿਓ ਪੁੱਤ ਬਈ ਘਰ 'ਚ ਇਕੱਲੇ ਆ। ਫਿਰ ਕਹਿੰਦਾ ਮੈਂ ਦੂਜਾ ਵਿਆਹ ਨਹੀਂ ਕਰਾਇਆ। ਮੈਂ ਕਿਹਾ ਸੋਚਿਆ ਵੀ ਮਣਾ ਵੀ ਢਾਈ ਕਿੱਲੇ ਦਾ ਪਹਿਲਾਂ ਭੈਣ ਲੈ ਗਈ, ਹੁਣ ਕੱਲ੍ਹ ਨੂੰ ਜੇ ਕੋਈ ਹੋਰ ਵਿਆਹ ਕੇ ਲੈ ਆਇਆ ਹਨਾ ਤੇ ਉਹਨੇ ਬੱਚਾ ਪੈਦਾ ਕਰ ਲਿਆ, ਮੇਰੇ ਇਸ ਪੁੱਤ ਦੀ ਵੀ ਜ਼ਿੰਦਗੀ ਖਰਾਬ ਹੋ ਜਾਊਗੀ। ਕਹਿੰਦਾ ਮੈਂ ਸਬਰ ਕਰ ਲਿਆ ਵੀ ਨਹੀਂ, ਮੇਰਾ ਇਹੀ ਪੁੱਤ ਮੇਰਾ ਸਭ ਕੁਛ ਆ। ਕਹਿੰਦਾ ਆਪੇ ਰੋਟੀ ਪਾਣੀ ਕਰ ਲਈਦਾ, ਆਪੇ ਲੀੜੇ ਕੱਪੜੇ ਧੋ ਲਈਦੇ ਆ। ਚਲੋ ਜਦੋਂ ਸਕੂਲ ਚੋਂ ਪੜ੍ਹਦਾ ਵਿਚਾਰਾ, ਕਹਿੰਦਾ ਮੈਂ ਇੱਕ ਪ੍ਰਾਈਵੇਟ ਜੌਬ ਤੇ ਲੱਗਾ ਪੰਦਰਾਂ ਸੋਲਾਂ ਹਜ਼ਾਰ ਤੇ, ਚਲੋ ਕਹਿੰਦਾ ਘਰ ਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ। ਮੈਨੂੰ ਅੱਜ ਵੀ ਉਹ ਇੱਕ ਗੱਲ ਵੱਢ ਵੱਢ ਕੇ ਖਾਂਦੀ ਆ ਕਿ ਢਿੱਡੋਂ ਜੰਮੀਆਂ ਭੈਣਾਂ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਹੜੀਆਂ ਕਿ ਆਪਦੇ ਛੋਟੇ ਭਰਾ ਨਾਲ ਐਡਾ ਵੱਡਾ ਧੋਖਾ ਕਰ ਗਈ। ਕਹਿੰਦਾ ਅਸਲ 'ਚ ਮੇਰਾ ਘਰ ਉਜਾੜਨ ਵਾਲੀ ਕਹਿੰਦਾ ਮੇਰੀ ਭੈਣ ਹੀ ਸੀ। ਪਹਿਲਾਂ ਉਹ ਮੈਨੂੰ ਰਿਸ਼ਤਾ ਨਹੀਂ ਸੀ ਹੋਣ ਦਿੰਦੀ, ਕਿਉਂਕਿ ਉਹ ਚਾਹੁੰਦੀ ਸੀ ਕਿ ਇਹਦਾ ਵਿਆਹ ਨਾ ਹੋਵੇ, ਇਹ ਕੁਆਰਾ ਰਹਿ ਜੇ, ਜਿਹੜੀ ਇਹ ਸਾਰੀ ਜ਼ਮੀਨ ਆ ਵੀ ਢਾਈ ਕਿੱਲੇ ਦਾ ਮੈਂ ਪਹਿਲਾਂ ਆਪਦੇ ਨਾਂ ਕਰਾ ਹੀ ਲਈ ਆ, ਵੀ ਜਿਹੜੀ ਢਾਈ ਕਿੱਲੇ ਰਹਿ ਗਈ ਉਹ ਵੀ ਲੈ ਜਾ, ਕਿਉਂਕਿ ਤੂੰ ਦੋ ਪੁੱਤ ਸੀਗੇ। ਕਹਿੰਦਾ ਜਦੋਂ ਮੈਂ ਵਿਆਹ ਕਰਾ ਲਿਆ ਉਸ ਤੋਂ ਬਾਅਦ ਕਹਿੰਦਾ ਉਹਨੇ ਪੱਕੇ ਹੀ ਬੂਹੇ ਢੋਲੇ। ਹੁਣ ਜਦੋਂ ਜਾ ਕੇ ਗੱਲਾਂ ਨਿਕਲਦੀਆਂ ਨੇ, ਕਹਿੰਦਾ ਮੈਨੂੰ ਹੁਣ ਪਤਾ ਲੱਗਿਆ ਵੀ ਮੇਰੇ ਪਿਓ ਦੇ ਮਰਨ ਤੋਂ ਬਾਅਦ ਜਿਹੜੀ ਜ਼ਮੀਨ ਸੀਗੀ ਉਹ ਮੇਰੀ ਮਾਂ ਦੇ ਨਾਂ ਚੜ੍ਹੀ ਸੀ। ਮੇਰੀ ਮਾਂ ਦੇ ਮਰਨ ਤੋਂ ਬਾਅਦ ਜਾ ਕੇ ਪਟਵਾਰੀ ਦੇ ਕੋਲ ਮੇਰੀ ਭੈਣ ਨੇ ਡੈਥ ਸਰਟੀਫਿਕੇਟ ਹੁੰਦੇ ਆ ਉਹ ਦੇ ਦੂ ਕੇ ਸਾਰਾ ਕੁਝ ਕਰਕੇ ਜ਼ਮੀਨ ਅੱਧੋ ਅੱਧੀ ਨਾਮ ਚੜ੍ਹਾ ਲਈ ਸੀ, ਕਿਉਂਕਿ ਕਹਿੰਦਾ ਜ਼ਮੀਨ ਤਾਂ ਅੱਧੋ ਅੱਧੀ ਨਾਂ ਚੜ੍ਹਨੀ ਸੀਗੀ। ਕਹਿੰਦਾ ਪਰ ਜਾ ਕੇ ਪਟਵਾਰੀ ਨੂੰ ਦੱਸਣਾ ਤਾਂ ਪੈਂਦਾ ਨਾ, ਜਾ ਕੇ ਡੈਥ ਸਰਟੀਫਿਕੇਟ ਤਾਂ ਦੇਣੇ ਪੈਂਦੇ ਆ ਵੀ ਹਾਂ ਵੀ ਇਹਨਾਂ ਦੀ ਮੌਤ ਹੋ ਚੁੱਕੀ ਆ। ਕਹਿੰਦਾ ਜਿਹੜੇ ਡੈਥ ਸਰਟੀਫਿਕੇਟ ਸੀ, ਉਹ ਸਾਰੇ ਕੁਝ ਮੇਰੀ ਭੈਣ ਨੇ ਜਾ ਕੇ ਉੱਥੇ ਦਿੱਤੇ ਸੀਗੇ, ਜ਼ਮੀਨ ਸਾਡੇ ਨਾਲ ਅੱਧੋ ਅੱਧੀ ਚੜ੍ਹ ਗਈ ਸੀ। ਕਹਿੰਦਾ ਉਸ ਤੋਂ ਬਾਅਦ ਮੇਰੀ ਭੈਣ ਨੇ ਬਹੁਤ ਜ਼ੋਰ ਲਾਇਆ ਕਿ ਮੇਰਾ ਭਰਾ ਨਾ ਵਿਆਹਿਆ ਜਾਵੇ, ਇਹ ਛੜਾ ਰਹਿ ਜੇ ਤੇ ਮੇਰੇ ਦੋ ਪੁੱਤ ਨੇ, ਮੈਨੂੰ ਪੰਜ ਕਿੱਲੇ ਇੱਧਰੋਂ ਆ ਜੂਗੀ, ਅੱਠ ਕਿੱਲੇ ਮੇਰੇ ਘਰ ਦੀ ਜ਼ਮੀਨ ਆ, ਵੀ ਮੇਰੇ ਪੁੱਤਾਂ ਦਾ ਵਧੀਆ ਗੁਜ਼ਾਰਾ ਹੋ ਜਾਊਗਾ। ਕਹਿੰਦਾ ਭਰਾਵਾ ਹੁਣ ਜਿਹੜੇ ਜ਼ਿੰਦਗੀ ਨੇ ਵਕਤ ਪਾਇਆ ਉਹ ਕੱਟਦੇ ਫਿਰਦੇ ਆ, ਤੇ ਕਹਿੰਦਾ ਮਾੜੇ ਚੰਗੇ ਦਿਨ ਲੰਘੀ ਜਾਂਦੇ ਆ। ਆਹ ਵੀਡੀਓ ਸ਼ੇਅਰ ਜ਼ਰੂਰ ਕਰਿਓ, ਸ਼ਾਇਦ ਜੇ ਕੋਈ ਭੈਣ ਆਪਦੇ ਭਰਾ ਨਾਲ ਇਹੋ ਜਿਹਾ ਧੱਕਾ ਕਰ ਰਹੀ ਆ ਜਾਂ ਆਪਦੇ ਭਰਾ ਤੇ ਇਹੋ ਜਿਹਾ ਤਸ਼ੱਦਦ ਕਰ ਰਹੀ ਆ ਜਾਂ ਆਪਦੇ ਭਰਾ ਦੀ ਦੁਸ਼ਮਣ ਬਣੀ ਬੈਠੀ ਆ, ਸ਼ਾਇਦ ਆਹ ਵੀਡੀਓ ਦੇਖ ਕੇ ਉਹ ਸਿਆਣੀ ਹੋ ਜੇ। ਵੀਡੀਓ ਦੇਖਣ ਵਾਲਾ ਬਹੁਤ ਬਹੁਤ ਧੰਨਵਾਦ।